ਭਾਖੜਾ ਦੇ ਪਾਣੀ ਨੂੰ ਲੈ ਕੇ ਪੰਜਾਬ ਹਰਿਆਣਾ ਦੇ ਵਿਚਾਲੇ ਪਏ ਪੁਆੜੇ ਦੇ ਦਰਮਿਆਨ ਸੋਮਵਾਰ ਨੂੰ ਪੰਜਾਬ ਸਰਕਾਰ ਦੇ ਵੱਲੋਂ ਇੱਕ ਰੋਜ਼ਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਗਿਆ। ਸੈਸ਼ਨ ਦੌਰਾਨ ਵਿਰੋਧੀ ਵੀ ਪਾਣੀਆਂ ਦੇ ਮੁੱਦੇ ਤੇ ਸਰਕਾਰ ਦੇ ਨਾਲ ਖੜੇ ਨਜ਼ਰ ਆਏ। ਕਰੀਬ ਪੰਜ ਘੰਟੇ ਤੱਕ ਚੱਲੇ ਸੈਸ਼ਨ ਦੌਰਾਨ ਸਾਰੀਆਂ ਹੀ ਪਾਰਟੀਆਂ ਨੇ ਸਾਫ਼ ਕਰ ਦਿੱਤਾ ਕਿ ਹਰਿਆਣਾ ਨੂੰ ਇੱਕ ਬੂੰਦ ਵੀ ਪਾਣੀ ਨਹੀਂ ਦਿੱਤਾ ਜਾਏਗਾ। ਹਰਿਆਣਾ ਨੂੰ ਵਾਧੂ ਪਾਣੀ ਦਿੱਤੇ ਜਾਣ ਤੇ BBMB ਦੇ ਫੈਸਲੇ ਦੇ ਖਿਲਾਫ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਮਤਾ ਪੇਸ਼ ਕੀਤਾ ਗਿਆ। ਮਤਾ ਪੇਸ਼ ਕਰਨ ਦੌਰਾਨ ਉਹਨਾਂ ਕਿਹਾ ਕਿ ਪੰਜਾਬ ਦੇ ਲਈ ਪਾਣੀ ਦੀ ਇੱਕ ਇੱਕ ਬੂੰਦ ਕੀਮਤੀ ਹੈ ਤੇ ਪੰਜਾਬ ਹੁਣ ਆਪਣੇ ਹਿੱਸੇ ਦਾ ਪਾਣੀ ਕਿਸੇ ਵੀ ਸੂਬੇ ਨੂੰ ਨਹੀਂ ਦੇਗਾ। ਇਸ ਮਤੇ ਦਾ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਦੇ ਵੱਲੋਂ ਸਮਰਥਨ ਕੀਤਾ ਗਿਆ। ਉਹਨਾਂ ਕਿਹਾ ਕਿ ਭਾਵੇਂ ਕਾਂਗਰਸ ਅਤੇ aam aadmi party ਦੇ ਸਿਆਸੀ ਵਖਰੇਵੇਂ ਹੋ ਸਕਦੇ ਨੇ, ਪਰ ਪਾਣੀਆਂ ਦੇ ਮੁੱਦੇ ਤੇ ਅਸੀਂ ਸਰਕਾਰ ਦੇ ਨਾਲ ਖੜੇ ਹਾਂ।
ਸੈਕਸ਼ਨਸ ਹੈ ਸਨ, section seventy-eight, seventy-nine ਤੇ eighty, they should also not be part of it. They should be scrapped. Water is a state issue, state subject ਹੈ। Punjab has inherent rights. ਸੂਬੇ ਕੋਲ ਪੂਰਨ ਹੱਕ ਹੈ। ਆਪਾਂ ਆਪਣੀ ਲੜਾਈ ਲੜੀਏ ਕਚਹਿਰੀਆਂ ਵਿੱਚ ਵੀ, ਇੱਥੇ ਅਸੀਂ ਤੁਹਾਡੇ ਨਾਲ। ਮੇਰਾ ਆਪਣਾ ਤੁਹਾਨੂੰ ਕਹਿਣਾ ਹੈ ਮੰਤਰੀ ਜੀ, ਜਿਹੜਾ ਭਾਖੜਾ ਬੋਰਡ ਦਾ ਹੈ, ਇਹਦੀ ਸਕ੍ਰੈਪਿੰਗ ਮੰਗੋ। ਜਿਹੜਾ ਡੈਮ ਸੇਫਟੀ ਐਕਟ ਆਇਆ, ਇਹਦੀ ਆਪਾਂ ਸਕ੍ਰੈਪਿੰਗ ਮੰਗੀ ਹੈ, ਕਿਉਂਕਿ ਆਪਾਂ ਕਮੇਟੀਆਂ ਬਣਾ ਲਈਆਂ, ਆਪਾਂ ਐਕਸੈਪਟ ਕਰ ਲਿਆ, ਉਹਨਾਂ ਨੂੰ ਇੱਕ ਵਾਰ ਫੇਰ ਕੈਨਸਲ ਕਰ ਦੇਣਾ ਚਾਹੀਦਾ।
ਮਤਾ ਪੇਸ਼ ਹੋਣ ਤੋਂ ਬਾਅਦ ਮਤੇ ਤੇ ਚਰਚਾ ਦੇ ਲਈ ਤਿੰਨ ਘੰਟਿਆਂ ਦਾ ਸਮਾਂ ਰੱਖਿਆ ਗਿਆ। BBMB ਦੇ ਫੈਸਲੇ ਦੇ ਖਿਲਾਫ ਪੇਸ਼ ਮਤੇ ਤੇ ਚਰਚਾ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਗੁਆਂਢੀਆਂ ਅਤੇ BBMB ਤੇ ਇਸ ਦੇ ਨਾਲ ਹੀ ਕੇਂਦਰ ਤੇ ਵੀ ਗਰਜਦੇ ਨਜ਼ਰ ਆਏ। ਇਸ ਦੌਰਾਨ ਉਹਨਾਂ BBMB ਦੇ ਪੁਨਰਗਠਨ ਦੀ ਮੰਗ ਵੀ ਕੀਤੀ। ਬੀਤੇ ਦਿਨ BBMB ਦੇ ਵੱਲੋਂ ਸੱਦੀ ਗਈ ਬੈਠਕ ਨੂੰ ਗੈਰ ਕਾਨੂੰਨੀ ਅਤੇ ਬੈਠਕ 'ਚ ਹੋਏ ਫੈਸਲੇ ਨੂੰ ਗੈਰ ਸੰਵਿਧਾਨਕ ਕਰਾਰ ਦਿੰਦਿਆਂ ਮੁੱਖ ਮੰਤਰੀ ਮਾਨ ਨੇ ਸਵਾਲ ਪੁੱਛਿਆ ਕਿ ਹਰਿਆਣਾ ਅਤੇ ਰਾਜਸਥਾਨ ਨੂੰ BBMB ਦੇ ਵਿੱਚ ਵੋਟ ਦਾ ਅਧਿਕਾਰ ਆਖਰ ਕਿਉਂ ਦਿੱਤਾ ਗਿਆ। ਨਾਲ ਹੀ ਮੁੱਖ ਮੰਤਰੀ ਮਾਨ ਦਾ ਕਹਿਣਾ ਸੀ ਕਿ BBMB ਸਿਰਫ ਸਫੇਦ ਹਾਥੀ ਹੈ ਤੇ ਕੇਂਦਰ ਅਤੇ ਬੀਜੇਪੀ ਦੀ ਕਠਪੁਤਲੀ ਬਣ ਕੇ ਰਹਿ ਗਿਆ ਤੇ ਹੁਣ ਲੋੜ ਹੈ ਕਿ ਇਸ ਨੂੰ ਖਤਮ ਕਰ ਦਿੱਤਾ ਜਾਏ।
B B M B, Bhakra Beas Management Board, ਇਹਦੇ ਵਿੱਚ ਰਾਵੀ, ਸਤਲੁਜ, ਬਿਆਸ ਤੇ ਭਾਖੜਾ, ਇਹਦੇ ਨਾਲ ਸੰਬੰਧਿਤ ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬਣਾਇਆ। ਹਰਿਆਣੇ ਦਾ ਕਿਹੜਾ ਹਿੱਸਾ ਇਹਨਾਂ ਤਿੰਨਾਂ ਦਰਿਆਵਾਂ ਨਾਲ ਲੱਗਦਾ ਜੀ? ਇੱਕ ਇੰਚ ਵੀ। ਰਾਜਸਥਾਨ ਦਾ ਕੀ ਕਿਹੜਾ ਹਿੱਸਾ ਇਹਦੇ ਨਾਲ ਲੱਗਦਾ? ਉਹ ਮੈਂਬਰ ਨੇ ਜੀ ਦੋਨੇ, ਉਹ ਦੋਨਾਂ ਦੀ ਇੱਕੋ ਹੀ ਵੋਟ ਹੈ। ਪੰਜਾਬ ਦੀ ਵੀ ਸੱਠ ਪਰਸੈਂਟ ਹਿੱਸਾ BBMB ਚ ਪੰਜਾਬ ਦਾ, ਪੰਜਾਬ ਦੀ ਵੀ ਇੱਕ ਵੋਟ ਹੈ, ਹਰਿਆਣੇ ਦੀ ਵੀ ਇੱਕ ਵੋਟ ਹੈ, ਰਾਜਸਥਾਨ ਦੀ ਵੀ ਇੱਕ ਵੋਟ ਹੈ, ਹਿਮਾਚਲ ਦੀ ਵੀ ਇੱਕ ਵੋਟ ਹੈ। ਉਹ ਤਿੰਨ ਤਿੰਨ ਇੱਕ ਕਰਕੇ ਉਹ ਤਾਂ ਕੱਲ ਕੱਲ ਨੂੰ ਕਹਿ ਦੇਣਗੇ ਪਾਣੀ ਬੰਦ ਕਰੋ ਪੰਜਾਬ ਦਾ, ਅਸੀਂ ਤਿੰਨ ਇੱਕ ਕਰਤਾ, ਹਾਰ ਗਿਆ ਪੰਜਾਬ, ਹਾਰ ਗਿਆ ਤਿੰਨ ਇੱਕ ਨਾਲ। ਇਹ ਕਿਹੜਾ ਇਹ ਕਿਹੜਾ ਤਰੀਕਾ ਜੀ? BBMB ਜਿਹੜੀ ਹੈ ਸਫੈਦ ਹਾਥੀ ਬੰਨਿਆ ਹੋਇਆ ਹੈ, ਖਰਚਾ ਸਾਰਾ ਸਾਡਾ ਅਸੀਂ ਦਿੰਨੇ ਆ। ਰਾਜਸਥਾਨ ਤੇ ਹਰਿਆਣੇ ਦੇ ਜਿਹੜੇ ਅਫਸਰ ਆਉਂਦੇ ਉੱਥੇ, ਉਹ ਆਪਦੇ ਕੇਡਰ ਦੀ ਤਨਖਾਹ ਨਹੀਂ ਲੈਂਦੇ, ਡੈਪੂਟੇਸ਼ਨ ਤੇ ਆਉਂਦੇ ਜਿਹੜੇ, ਪੰਜਾਬ ਦੇ ਕੇਡਰ ਦੀ ਤਨਖਾਹ ਲੈਂਦੇ ਆ ਉਹ। ਇਹ ਤਾਂ ਸਫੈਦ ਹਾਥੀ ਬੰਨ ਰੱਖਿਆ ਜੀ। ਖਤਮ ਕਰੋ ਇਹਨੂੰ, BBMB ਨੂੰ, ਸਾਨੂੰ ਨਹੀਂ ਲੋੜ, ਅਸੀਂ ਆਪਣੇ ਦਰਿਆਵਾਂ ਦੀ ਆਪੀ ਰਾਖੀ ਕਰ ਲਾਂਗੇ। ਵੈਸੇ ਇੱਕ ਮਹੀਨੇ ਦਾ ਬਣਦਾ ਕਿ ਮਹੀਨੇ ਦਾ ਨੋਟਿਸ ਦੇ ਕੇ ਮੀਟਿੰਗ, ਐਮਰਜੈਂਸੀ ਸੱਤ ਦਿਨ ਦਾ ਬਣਦਾ, ਤਿੰਨ ਘੰਟੇ, ਚਾਰ ਘੰਟੇ, ਪੰਜ ਘੰਟੇ ਦੇ ਨੋਟਿਸ ਤੇ ਬੁਲਾ ਲੈਂਦੇ ਆ ਜੀ। ਜਦੋਂ ਉਹ ਜਿਹੜੀ ਤੀਹ ਤੀਹ ਵਾਲੀ ਮੀਟਿੰਗ ਹੈ, ਜਦੋਂ ਮੀਟਿੰਗ ਹੀ ਇਲੀਗਲ ਸੀ, ਗੈਰ ਸੰਵਿਧਾਨਕ ਸੀ, ਤਾਂ ਉਹ ਚ ਲਿਆ ਗਿਆ ਫੈਸਲਾ ਵੀ ਇਲੀਗਲ ਹੈ, ਅਸੀਂ ਤੁਹਾਨੂੰ ਰੱਦ ਕਰਦੇ ਹਾਂ।
ਭਾਵੇਂ ਕਿ ਮਤੇ ਦੇ ਸਰਬਸੰਮਤੀ ਨਜ਼ਰ ਆਈ, ਪਰ ਇਸ ਮਤੇ ਤੇ ਹੋ ਰਹੀ ਬਹਿਸ ਦੌਰਾਨ ਮੁੱਖ ਮੰਤਰੀ ਮਾਨ ਅਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਆਮੋ ਸਾਹਮਣੇ ਨਜ਼ਰ ਆਏ। ਮੁੱਖ ਮੰਤਰੀ ਮਾਨ ਨੇ ਸਵਾਲ ਪੁੱਛਿਆ ਕਿ ਕਿਉਂ BBMB ਦੀ ਮੀਟਿੰਗ ਦੌਰਾਨ ਹਿਮਾਚਲ ਦੀ ਕਾਂਗਰਸ ਸਰਕਾਰ ਦੇ ਵੱਲੋਂ ਵੋਟ ਨਾ ਪਾਈ ਗਈ। ਇਸ ਸਵਾਲ ਦਾ ਜਵਾਬ ਬਾਜਵਾ ਨੇ ਕੀ ਦਿੱਤਾ ਤੇ ਕਿਉਂ ਮੁੱਖ ਮੰਤਰੀ ਸਾਹਿਬ ਨੇ ਕਹਿ ਦਿੱਤਾ ਕਿ ਜੇਕਰ ਇਤਿਹਾਸ 'ਚ ਗਏ ਤਾਂ ਕਾਂਗਰਸ ਦੇ ਹੱਥ ਖੂਨ ਅਤੇ ਪਾਣੀ ਦੇ ਨਾਲ ਰੰਗੇ ਹੋਏ ਨਜ਼ਰ ਆਉਣਗੇ। ਤੁਸੀਂ ਵੀ ਸੁਣੋ।
ਰਾਜਸਥਾਨ ਨੇ ਵੋਟ ਪਾਤੀ ਹੱਕ 'ਚ, ਉੱਥੇ ਬੀਜੇਪੀ ਸਰਕਾਰ ਹੈ। ਹਰਿਆਣਾ ਨੇ ਪਾਤੀ ਜੀ ਦੋ, ਪੰਜਾਬ ਕੱਲਾ ਰਹਿ ਗਿਆ ਜੀ। ਹਿਮਾਚਲ ਕਹਿੰਦਾ ਮੈਂ ਵੋਟ ਨਹੀਂ ਪਾਉਂਦਾ। ਕੀ ਗੱਲ ਬਾਜਵਾ ਸਾਹਿਬ, ਪੁੱਛੋ ਫਿਰ ਉਹਨਾਂ ਨੂੰ, ਆਪਣੇ ਤਹਾਂ ਵਾਲਿਆਂ ਨੂੰ, ਵੋਟ ਕਿਉਂ ਨਹੀਂ ਪਾਈ? ਵੋਟ ਕਿਉਂ ਨਹੀਂ ਪਾਈ? ਹਿਮਾਚਲ ਨੇ ਵੋਟ ਕਿਉਂ ਨਹੀਂ ਪਾਈ? ਚੁੱਪ ਰਹਿਣਾ ਵੀ ਅੱਧੀ ਹਮਾਇਤ ਹੁੰਦੀ ਹੈ। ਕੀ ਮੈਂ ਕਿ ਸਾਡੇ ਕਹੇ ਤੇ ਪਾਉਂਗੇ? ਨਿੱਕੇ ਉੱਥੇ ਉੱਥੇ ਜਦੋਂ ਕਿਹਾ, ਜਦੋਂ ਸਾਡੇ ਉੱਥੇ ਅਫਸਰ ਸੀਗੇ ਤੇ ਹਿਮਾਚਲ ਨੇ ਵੋਟ ਕਿਉਂ ਨਹੀਂ ਪਾਈ? ਅੱਜ ਕੱਲ ਅਸੀਂ ਬਹੁਤ ਰਵਾਇਤੀ ਹੋ ਗਏ, ਸੁਣ ਕੇ ਬਾਜਵਾ ਸਾਹਿਬ ਸੁਣ ਕੇ, ਅੱਜ ਕੱਲ ਅਸੀਂ ਬਹੁਤ ਰਵਾਇਤੀ ਹੋ ਗਏ, ਵਿਰੋਧ ਕਰਨਾ ਭੁੱਲ ਗਏ, ਜਾਂ ਚੁੱਪ ਹੋ ਗਏ ਜਾਂ ਹਮਾਇਤੀ ਹੋ ਗਏ। ਚੁੱਪ ਹੋਣਾ ਵੀ ਤਾਂ ਅੱਧੀ ਹਮਾਇਤੀ ਹੁੰਦੀ ਹੈ। ਤੇ ਅੱਜ ਅੱਜ ਜਿਹੜਾ ਹਾਈ ਕੋਰਟ ਜਿਹੜਾ ਪਾਇਆ ਕੇਸ, ਉਹ ਹਰਿਆਣੇ ਦਾ ਕਾਂਗਰਸੀ ਵੀ ਹੈ। ਕਾਂਗਰਸ ਹਜੇ ਤੱਕ ਨਹੀਂ ਸਪਸ਼ਟ ਕਰ ਪਾ ਰਹੀ ਕਿ ਅਸੀਂ ਕਿੱਧਰ ਹਾਂ ਜੀ।
ਆਪ ਕਰ ਗਈ ਹੈ।
ਅਸੀਂ ਤਾਂ ਹੈਗੇ ਸਿੱਧੇ ਨਾਲ ਖੜੇ ਹਾਂ ਲੋਕਾਂ ਦੇ, ਅਸੀਂ ਤਾਂ ਲੋਕਾਂ ਦੇ ਨਾਲ ਖੜੇ।
ਕੇਜਰੀਵਾਲ ਸਾਹਿਬ ਤੇ ਜਿਹੜੇ ਗੁਪਤਾ ਸਾਹਿਬ ਨੇ, ਉਹ ਕੀ ਹੈ? ਗੁਪਤਾ ਸਾਹਿਬ ਤਾਂ ਕਹਿੰਦੇ ਮੈਂ ਟੇਲ ਐਂਡਾ ਤੱਕ ਹਰਿਆਣੇ ਦੇ ਪਹੁੰਚਾਉਣਾ ਜੀ।
ਮੈਂ ਮੈਂ ਅਸੀਂ ਨਾਲ ਹੀ ਵਿਰੋਧ ਕੀਤਾ। ਅਸੀਂ ਅਸੀਂ ਕਿੱਥੋਂ ਦੇਵਾਂ, ਕਿੱਥੋਂ ਪਹੁੰਚਾਣਗੇ ਟੇਲਾਂ ਤੱਕ?
ਆਪਣੀ ਗੱਲ ਕਰ ਹਰਿਆਣੇ ਦੀ ਕਰੇਗਾ।
ਨਹੀਂ, ਚਾਂਦੀ ਦੀਆਂ ਤਾਂ ਮੈਂ ਦੇਖੋ, ਜੇ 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 ਪਿੱਛੇ ਜਾਓਗੇ ਫਿਰ ਚਾਂਦੀ ਦੀ ਕਹੀ ਵੀ ਆਊਗੀ ਚ ਹੈ।
ਆਂਦੀ ਰਹੇ ਜਦੋਂ ਲੈ ਕੇ ਆਓ ਚਾਂਦੀ।
ਨਹੀਂ ਨਹੀਂ, ਇਕਿਆਸੀ ਚ ਇਕਿਆਸੀ ਚ ਕੌਣ ਸੀ? ਦਰਬਾਰਾ ਸਿੰਘ ਸੀ।
ਚੇਅਰ ਨੂੰ ਐਡਰੈਸ ਕੀਤਾ ਜਾਵੇ ਜੀ।
ਆ ਲਓ,
ਚਾਰ ਚਾਰ ਅਸੀਂ ਡੈਮੋਲੀਸ਼ਨ ਕੀਤੀ ਹੈ, ਕਈਆਂ ਤੁਹਾਨੂੰ ਵਾਪਸ
ਆ ਲੈ ਜਿਓ, ਆ ਲੈ ਜਿਓ, ਆ ਲੈ ਜਿਓ।
ਚੇਅਰ ਨੂੰ ਐਡਰੈਸ ਕਰੋ ਜੀ, ਚੇਅਰ ਨੂੰ।
ਡੈਮੋਲੀਸ਼ਨ ਕਰਕੇ ਸਾਰੀਆਂ ਕਹੀਆਂ ਵਾਪਸ ਕਰ।
ਨਾ ਟਰਮੀਨੇਸ਼ਨ ਕੀ ਹੋ ਗਿਆ? ਉਹੀ ਤਾਂ ਚੱਲ ਰਿਹਾ। ਕੀ ਟਰਮੀਨੇਸ਼ਨ ਕੀ ਹੋ ਗਿਆ? ਪਾਣੀਆਂ ਦਾ ਰਾਖਾ ਤਾਂ ਭਾਜਪਾ 'ਚ ਫਿਰਦਾ ਤੁਹਾਡਾ, ਪਾਣੀਆਂ ਦਾ ਰਾਖਾ ਤੁਹਾਡਾ ਭਾਜਪਾ 'ਚ ਫਿਰਦਾ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਜ਼ਿਕਰੇ ਖਾਸ ਹੈ ਕਿ ਵਿਸ਼ੇਸ਼ ਇਜਲਾਸ ਦੌਰਾਨ ਸਰਕਾਰ ਦੇ ਵੱਲੋਂ B B M B dam safety act ਰੱਦ ਕਰ ਦਿੱਤਾ ਗਿਆ। ਸੈਸ਼ਨ ਤੋਂ ਬਾਅਦ ਮੀਡੀਆ ਦੇ ਮੁਖਾਤਬ ਹੁੰਦਿਆਂ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਪੰਜਾਬ ਆਪਣਾ ਐਕਟ ਲੈ ਕੇ ਆਏਗਾ ਤੇ ਪੰਜਾਬ ਚੰਗੀ ਤਰ੍ਹਾਂ ਜਾਣਦਾ ਹੈ ਕਿ ਆਪਣੇ ਡੈਮਾਂ ਦੀ ਰੱਖਿਆ ਕਿਵੇਂ ਕਰਨੀ ਹੈ। ਦੱਸ ਦਈਏ ਕਿ ਸੈਸ਼ਨ ਦੌਰਾਨ ਜੋ ਪ੍ਰਸਤਾਵ ਪਾਸ ਕੀਤੇ ਗਏ, ਉਹਨਾਂ ਦੇ ਵਿੱਚੋਂ ਇੱਕ ਸੀ ਕੇਂਦਰ ਦੇ ਵੱਲੋਂ ਲਿਆਂਦੇ ਡੈਮ ਸੇਫਟੀ ਐਕਟ ਦੋ ਹਜ਼ਾਰ ਇੱਕੀ ਨੂੰ ਵਾਪਸ ਲੈਣ ਦੀ ਮੰਗ। ਮੁੱਖ ਮੰਤਰੀ ਮਾਨ ਦਾ ਸਾਫ਼ ਤੌਰ ਤੇ ਕਹਿਣਾ ਸੀ ਕਿ ਕੇਂਦਰ ਦਾ ਇਹ ਐਕਟ ਪੰਜਾਬ ਨੂੰ ਮਨਜ਼ੂਰ ਨਹੀਂ।
ਧੱਕੇਸ਼ਾਹੀ ਨਾਲ, ਤਾਨਾਸ਼ਾਹੀ ਨਾਲ ਪਾਣੀ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਸ ਦਾ ਰੈਜ਼ੋਲੂਸ਼ਨ ਜਿਹੜਾ ਹੈ ਉਹ ਸਰਬਸੰਮਤੀ ਨਾਲ ਵਿਧਾਨ ਸਭਾ 'ਚ ਪਾਸ ਹੋਇਆ। ਜਿਹੜਾ ਡੈਮ ਸੇਫਟੀ ਐਕਟ, ਉਹਨੂੰ ਵੀ ਪੰਜਾਬ ਨੇ ਰੱਦ ਕੀਤਾ। ਨਾਲ ਜਿਹੜਾ ਤਰੀਕਾ ਜਿਹੜਾ BBMB ਦਾ ਤਾਨਾਸ਼ਾਹੀ ਵਾਲਾ, ਉਹਦਾ ਸਖਤ ਵਿਰੋਧ ਵੀ ਹੋਇਆ। ਪੰਜਾਬ ਆਪਣਾ ਜਿਹੜਾ ਇਹਨਾਂ ਦਾ ਡੈਮ ਸੇਫਟੀ ਐਕਟ ਆ, ਉਹ ਅਸੀਂ ਰੱਦ ਕਰਤਾ। ਅਸੀਂ ਪੰਜਾਬ ਦਾ ਐਕਟ ਆਪਣਾ ਲੈ ਕੇ ਆਵਾਂਗੇ, ਕਿਉਂਕਿ ਅਸੀਂ ਆਪਣੇ ਡੈਮਾਂ ਦੀ ਸੇਫਟੀ ਆਪ ਕਰਨਾ ਜਾਣਦੇ। ਇੰਨਾ ਜ਼ਿਆਦਾ ਰੋਸ ਪਾਇਆ ਜਾ ਰਿਹਾ ਲੋਕਾਂ 'ਚ, ਜੇ ਲੋਕ ਇਕੱਠੇ ਹੋ ਕੇ ਡੈਮ ਤੇ ਚਲੇ ਗਏ। ਅਸੀਂ ਡੈਮ ਸੇਫਟੀ ਵਾਸਤੇ ਪੁਲਿਸ ਰੱਖੀ ਉੱਥੇ, ਕੋਈ ਇਹ ਕੋਈ ਕੋਈ ਸਾਡੀ ਡਿਕਟੇਟਰਸ਼ਿਪ ਜਾਂ ਕੋਈ ਇਹ ਕੋਈ ਤਾਨਾਸ਼ਾਹੀ ਨਹੀਂ ਹੈਗੀ।
ਡੈਮ ਸੇਫਟੀ ਐਕਟ ਜਿਹੜਾ ਆ, ਉਹ ਦੋ ਹਜ਼ਾਰ ਇੱਕੀ ਦੇ ਐਂਡ 'ਚ ਆਇਆ ਸੀ। ਇਹ ਸਰਕਾਰ ਪਿਛਲੇ ਤਿੰਨ ਸਾਲ ਸੁੱਤੀ ਰਹੀ ਆ ਔਰ ਇਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਸਟੇਟ ਕਮੇਟੀ ਆ, ਉਹ ਵੀ ਬਣਾਤੀ ਸੀ। ਇਹਦਾ ਮਤਲਬ ਇਹ ਹੋਇਆ ਕਿ ਇਹਨਾਂ ਨੇ ਉਸ ਗੱਲ ਨੂੰ ਐਕਸੈਪਟ ਕਰ ਲਿਆ ਕਿ ਅਸੀਂ ਡੈਮ ਸੇਫਟੀ ਜਿਹੜਾ ਐਕਟ ਬਣਿਆ ਗਵਰਨਮੈਂਟ ਆਫ ਇੰਡੀਆ ਦਾ, ਅਸੀਂ ਉਹਨੂੰ ਮੰਨਦੇ ਆ ਪੰਜਾਬ ਦੇ ਵਿੱਚ। ਹੁਣ ਲੀਗਲ ਲੜਾਈ ਹੋਊਗੀ, ਕਿਉਂਕਿ ਇਹ ਪਹਿਲਾ ਸਟੈਪ ਹੈ ਉਸ ਮਤੇ ਦੇ ਦੁਆਰਾ ਇਹਨੂੰ ਰੱਦ ਕਰਨ ਦਾ।
ਵਿਸ਼ੇਸ਼ ਇਜਲਾਸ ਦੀ ਕਾਰਵਾਈ ਤੋਂ ਬਾਅਦ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਵੀ ਮੀਡੀਆ ਦੇ ਸਾਹਮਣੇ ਆਏ। ਉਹਨਾਂ ਕਿਹਾ ਕਿ ਸਰਕਾਰ ਦੇ ਵੱਲੋਂ ਲਿਆਂਦੇ ਮਤੇ ਦੇ ਵਿੱਚ ਬਹੁਤ ਕੁਝ ਮਿਸਿੰਗ ਯਾਨੀ ਕਿ ਗਾਇਬ ਸੀ। ਸਰਕਾਰ ਨੂੰ ਲੋੜ ਹੈ ਕਿ ਸਦਨ ਦੇ ਵੱਲੋਂ ਪਾਸ ਕੀਤੇ ਮਤੇ ਤੇ ਅੱਗੇ ਵੀ ਕਾਰਵਾਈ ਹੋਵੇ। ਉਹਨਾਂ ਨਾਲ ਹੀ ਸਿਰਫ ਇੱਕ ਦਿਨ ਦਾ ਵਿਸ਼ੇਸ਼ ਇਜਲਾਸ ਸੱਦੇ ਜਾਣ ਨੂੰ ਲੈ ਕੇ ਸਰਕਾਰ ਦੇ ਉੱਤੇ ਸਵਾਲ ਚੁੱਕੇ ਨੇ।
ਵਿੱਚ ਅਸੀਂ ਗਵਰਨਮੈਂਟ ਨੂੰ ਇੰਨੀ ਗੱਲ ਕਹੀ ਹੈ ਕਿ ਗੰਭੀਰ ਹੋਣ ਦੀ ਲੋੜ ਹੈ। ਇਸ ਤਰ੍ਹਾਂ ਬਾਕੀ ਚੀਜ਼ਾਂ ਇੱਕ ਦਿਨ ਦਾ ਇਵੈਂਟ ਬਣਾ ਕੇ ਫਿਰ ਉੱਥੇ ਹੀ ਛੱਡ ਦਿੰਦੇ ਨੇ। ਇਹਨੂੰ ਇਵੈਂਟ ਨਾ ਬਣਾਇਓ, ਇਹਨੂੰ ਗੰਭੀਰਤਾ ਨਾਲ ਲਓ। ਇਹ ਬਹੁਤ ਸੀਰੀਅਸ ਮੈਟਰ ਹੈ। ਕਾਂਗਰਸ ਇਹਦੇ ਵਿੱਚ ਪੂਰੀ ਬੁਰਦ ਲਾ ਕੇ ਤੁਹਾਡੇ ਨਾਲ ਐਜ਼ ਅ ਰੌਕ ਖੜੀ ਹੈ ਤੇ ਇਹਨੂੰ ਇਵੈਂਟ ਨਾ ਬਣਾਓ ਕਿ ਇੱਕ ਦਿਨ ਦਾ ਇਵੈਂਟ ਹੋ ਗਿਆ ਤੇ ਕੰਮ ਨਿਬੜਿਆ ਤੇ ਹੁਣ ਅਗਲੀ ਚੀਜ਼ ਤੇ।
ਜੀ ਹਾਂ, ਇਸ ਵਿਸ਼ੇਸ਼ ਸੈਸ਼ਨ ਦੇ ਦੌਰਾਨ ਵਿਰੋਧੀ ਹਾਣੀ ਬਣਦੇ ਤੇ ਇੱਕ ਦੂਜੇ ਤੇ ਸਵਾਲ ਦਾਗਦੇ ਵੀ ਨਜ਼ਰ ਆਏ। ਹੰਗਾਮਾ ਵੀ ਭਰਪੂਰ ਹੋਇਆ, ਪਰ ਇੱਕ ਗੱਲ ਸਾਫ਼ ਸੀ, BBMB ਦੇ ਫੈਸਲੇ ਤੇ ਹਰਿਆਣਾ ਨੂੰ ਵਾਧੂ ਪਾਣੀ ਦਿੱਤੇ ਜਾਣ ਦੇ ਖਿਲਾਫ ਪੰਜਾਬ ਦੀਆਂ ਸਾਰੀਆਂ ਹੀ ਸਿਆਸੀ ਧਿਰਾਂ ਇਕਜੁੱਟ ਨਜ਼ਰ ਆਈਆਂ ਤੇ ਮੁੜ ਸਾਫ਼ ਕਰ ਦਿੱਤਾ ਹੈ ਕਿ ਪਾਣੀ ਨਹੀਂ ਦਿੱਤਾ ਜਾਏਗਾ। ਹੁਣ ਵੇਖਣਾ ਹੋਏਗਾ ਕਿ ਇਸ ਪਾਣੀ ਦੇ ਪੁਆੜੇ ਦੇ ਵਿੱਚ ਅੱਗੇ ਕੀ ਹੁੰਦਾ ਹੈ। ਚੰਡੀਗੜ੍ਹ ਤੋਂ ਰਵਿੰਦਰ ਮੀਤ ਦੀ ਰਿਪੋਰਟ, PTC News.